ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਪਿੱਪਲ ਦੇ ਬਾਰੇ ਫੇਰ ਤੋਂ ਚਰਚਾ ਕਰਾਂਗੇ। ਇਹ ਪਿੱਪਲ ਦੇ ਨਾਲ ਬਹੁਤ ਸਾਰੇ ਲੋਕ ਵਿਸ਼ਵਾਸ ਜੁੜੇ ਹੋਏ ਆ। ਦੇਖੋ, ਅੱਜ ਕੱਲ੍ਹ ਲੋਕ ਪੜ੍ਹ ਲਿਖ ਗਏ ਆ ਤੇ ਇਹ ਚੀਜ਼ਾਂ ਨੂੰ ਵਿਸ਼ਵਾਸ ਨਹੀਂ ਮੰਨਦੇ, ਪਰ ਪਿੱਪਲ ਨਾਲ ਬਹੁਤ ਸਾਰੇ ਜਿਹੜੇ ਸਾਡੇ ਬਜ਼ੁਰਗ ਦੱਸਦੇ, ਗੱਲਾਂ ਕਰਦੇ, ਦੱਸਣਾ ਚਾਹਾਂਗੇ ਅੱਜ। ਸਭ ਤੋਂ ਪਹਿਲਾ ਵਿਸ਼ਵਾਸ ਆ, ਜਿਹੜੇ ਰਾਸ਼ੀਆਂ ਨੂੰ ਮੰਨਦੇ ਆ, ਉਹ ਕੀ ਕਰਦੇ ਆ, ਮੰਗਲੀਕ ਲੜਕਾ ਜਾਂ ਲੜਕੀ ਹੋਵੇ ਤਾਂ ਉਹਦਾ ਪਿੱਪਲ ਨਾਲ ਵਿਆਹ ਕਰਦੇ ਹੈਗੇ ਆ। ਉਸ ਤੋਂ ਬਾਅਦ ਜੇਕਰ ਨਿਰਸੰਤਾਨ ਇਸਤਰੀ ਸੂਰਜ ਨੂੰ ਚੜ੍ਹਦੇ ਵੇਲੇ 40 ਦਿਨ ਪਿੱਪਲ ਦੇ ਰੁੱਖ ਨੂੰ ਜਿਹੜੇ ਪਾਣੀ ਦਿੰਦੀ ਹੈ ਤਾਂ ਉਹਨੂੰ ਮਤਲਬ ਕਹਿਣ ਦਾ ਮੰਨਿਆ ਜਾਂਦਾ ਸੰਤਾਨ ਪ੍ਰਾਪਤ ਹੁੰਦੀ ਆ। ਉਸ ਤੋਂ ਬਾਅਦ ਘਰ ਦੀ ਨੀਂਹ ਰੱਖਣ ਸਮੇਂ ਕਈ ਲੋਕ ਪਿੱਪਲ ਦੀ ਪੂਜਾ ਕਰਦੇ ਆ। ਧਨ ਦੌਲਤ ਦੀ ਇੱਛਾ ਰੱਖਣ ਵਾਲੇ ਐਤਵਾਰ ਨੂੰ ਪਿੱਪਲ ਦੀ ਪੂਜਾ ਕਰਦੇ ਆ। ਪਿੱਪਲ ਦੀ ਲੱਕੜੀ ਹਵਨ ਲਈ ਸ਼ੁਭ ਮੰਨੀ ਜਾਂਦੀ ਹੈ। ਪਹਿਲੇ ਸਮੇਂ ਵਿੱਚ ਮੁਰਦੇ ਦੇ ਫੁੱਲਾਂ ਨੂੰ ਗੰਗਾ 'ਚ ਬਹਾਉਣ ਤੋਂ ਪਹਿਲਾਂ ਕੁਝ ਸਮੇਂ ਪਿੱਪਲ ਦੇ ਨਾਲ ਟੰਗਣਾ ਸ਼ੁਭ ਮੰਨਿਆ ਜਾਂਦਾ ਸੀਗਾ। ਭਾਰਤ ਦੀਆਂ ਕਈ ਪ੍ਰਚਲਿਤ ਲੋਕ ਕਥਾਵਾਂ ਵਿੱਚ ਪਿੱਪਲ ਨੂੰ ਬੋਹੜ ਦੇ ਰੁੱਖ ਦੀ ਇਸਤਰੀ ਮੰਨਿਆ ਜਾਂਦਾ। ਕਈ ਕਈ ਜਗ੍ਹਾਵਾਂ ਤੇ ਪਿੱਪਲ ਅਤੇ ਨਿੰਮ ਦਾ ਵਿਆਹ ਵੀ ਕੀਤਾ ਜਾਂਦਾ। ਇੱਥੇ ਪਿੱਪਲ ਨੂੰ ਮੇਲ ਮੰਨਿਆ ਜਾਂਦਾ ਤੇ ਨਿੰਮ ਨੂੰ ਫੀਮੇਲ ਮੰਨਿਆ ਜਾਂਦਾ। ਉਹਦੇ ਨਾਲ ਧਾਗੇ ਬੰਨ੍ਹੇ ਜਾਂਦੇ ਆ, ਲੇਡੀਜ਼ ਉੱਤੇ ਪੂਜਾ ਕਰਦੇ ਆ। ਕਈ ਲੋਕ ਮੰਨਦੇ ਆ ਪਿੱਪਲ ਨੂੰ ਕੱਟਣਾ ਇੱਕ ਸੰਤ ਮਹਾਤਮਾ ਨੂੰ ਮਾਰਨ ਦੇ ਬਰਾਬਰ ਹੈ। ਉਸ ਤੋਂ ਪੁਰਾਣੇ ਸਮੇਂ ਵਿੱਚ ਗਹਿਣਿਆਂ ਵਿੱਚ ਇੱਕ ਗਹਿਣਾ ਪਿੱਪਲ ਪੱਤੀਆਂ ਹੁੰਦੀਆਂ ਸੀਗੀਆਂ। ਤਾਂ ਫਿਰ ਕਿਹਾ ਜਾਂਦਾ, ਲੋਕ ਗੀਤ ਸੀਗਾ ਸਾਡੇ, "ਆ ਲੈ ਨੱਤੀਆਂ, ਕਰਾ ਲੈ ਪਿੱਪਲ ਪੱਤੀਆਂ, ਕਿਸੇ ਕੋਲ ਗੱਲ ਨਾ ਕਰੀਂ।" ਇੱਕ ਇਹ ਸੀਗਾ। ਉਸ ਵਕਤ ਕਹਿੰਦੇ ਸੀਗੇ, "ਤੈਨੂੰ ਨੱਤੀਆਂ, ਭਾਬੋ ਨੂੰ ਪਿੱਪਲ ਪੱਤੀਆਂ, ਵਿਆਹ ਕਰਵਾ ਲੈ ਵੀਰ ਨਾਲ।"